ਦੱਸ ਦਿਓ ਪਿੰਡ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਤਾਰਾ ਸਿੰਘ ਜੀ। ਆਪਾਂ ਡੇਰਿਆਂ ਤੇ ਰਹਿੰਦੇ ਆ। ਬਹੁਤ ਮਤਲਬ ਇੱਧਰ ਅੱਜ ਪਾਣੀ ਥੋੜਾ ਘੱਟ ਹੋਇਆ, ਕੱਲ ਤੇ ਬਹੁਤ ਜ਼ਿਆਦਾ ਪਾਣੀ ਸੀ, 7-8 ਫੁੱਟ ਪਾਣੀ ਸੀ। ਤੇ ਸਾਡੇ ਕੋਲ ਨਾ ਕੋਈ ਹੁਣ ਤੱਕ ਪਾਣੀ ਪਹੁੰਚਾ ਨਾ ਰਾਸ਼ਨ। ਤੇ ਭਾਜੀ ਅਨਮੋਲ ਭਾਜੀ ਹੁਣੀ ਹੁਣ ਆਏ ਸਾਡੇ ਕੋਲ, ਇਹਨਾਂ ਨਾਲ ਅਪਰੋਚ ਹੋਈ ਤੇ ਹੁਣ ਸਾਡੇ ਵਾਸਤੇ ਸਾਰੇ ਬੱਚਿਆਂ ਨੂੰ ਜਿਹਨੂੰ ਤਰਪਾਲ ਦੀ ਲੋੜ ਆ, ਫਿਰ ਪਾਣੀ ਦੀ, ਆਪਣਾ ਸਾਰਾ ਕੁਝ ਇਹਨਾਂ ਦਿੱਤਾ ਜੀ ਆਣ ਕੇ।
ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ।
ਦਿਨ ਹੋ ਗਏ ਇੱਥੇ ਪਾਣੀ ਆਏ ਨੂੰ?
ਇਹਨੂੰ ਮੁੰਡੇ ਨੂੰ ਦੇ ਦਿਓ ਭਾਈ, ਨਹੀਂ ਇੱਕ ਇਹਨਾਂ ਨੂੰ ਵੀ ਦੇ ਦਿਓ ਇੱਕ ਦੇ ਦਿਓ। ਚਲੋ ਬਸ।
ਚਲੋ ਜਾਓ।
ਹੋਰ ਤਾਂ ਨਹੀਂ ਚਾਹੀਦੀ ਸੀ ਇਹਨੂੰ?
ਬਸ ਬਸ, ਚਾਹੀਦੀ ਨਹੀਂ ਨਹੀਂ।
ਮੱਛਰਾਂ ਵਾਲੀ ਤਾਂ ਨਹੀਂ ਚਾਹੀਦੀ, ਪੁੱਛ ਲਓ।
ਇੱਕ ਇੱਕ ਸਾਰਿਆਂ ਨੂੰ ਲੈ ਲਿਓ ਫਿਰ, ਇੱਕ ਇੱਕ ਆਪ ਨੂੰ ਵੰਡ ਕੇ ਆਉਣਗੇ। ਆ ਬੇਸ ਰਾਤ ਆ ਮੇਰੇ ਖਿਆਲ।
ਇੱਕ ਡੱਬੇ 'ਚ ਦੇ ਦਿਓ ਨਾ, ਆਪਾਂ ਤਿੰਨ ਚਾਰ ਘਰ ਇੱਧਰ।
ਯਾਰ ਗੱਲ ਸੁਣੋ, ਪਤਾ ਕੀ ਆ, ਉਹਦੇ ਚਾਰ ਚਾਰ ਪੰਜ ਘਰ ਹੈਗੇ ਆ, ਕੁਝ ਬੋਲਣਾ ਵੰਡ ਲਿਓ।
ਸਾਰੇ ਜਣੇ ਇੱਕ ਡੱਬਾ ਲੈ ਲਓ ਨਾ,
ਆ ਲੈ ਲਾ ਗੁੜੀਆ, ਲਫਾਫਾ ਲੈ ਲਾ।
ਇਹਨੂੰ ਅੱਗੇ ਲਿਆਓ ਪਹਿਲਾਂ, ਲਾਗੇ ਲਿਆਓ, ਗਾੜੀ ਨੀਵਾਂ ਜੇ ਪੈਲੀਆਂ ਇੱਧਰ ਲਾ, ਸੜਕ ਵੱਲ ਲੈ ਕੇ ਰੋਕ ਕੇ ਰੱਖੋ। ਹਾਂਜੀ ਹਾਂਜੀ।
ਪਾਣੀ ਲੈ ਲੈ ਜਲਦੀ, ਪਾਣੀ ਦੇ ਦਿਓ।
ਪਾਣੀ ਹੋਰ ਵੀ ਰੱਖ ਲਓ, ਉਹ ਵੀ ਆਉਂਦੇ ਮਗਰ। ਮੱਛਰਾਂ ਵਾਲੀ ਤਾਂ ਨਹੀਂ ਚਾਹੀਦੀ, ਪੁੱਛ ਲਓ।
ਇੱਕ ਇੱਕ ਸਾਰਿਆਂ ਨੂੰ ਲੈ ਲਿਓ ਫਿਰ, ਇੱਕ ਇੱਕ ਆਪ ਨੂੰ ਵੰਡ ਕੇ ਆਉਣਗੇ। ਆ ਬੇਸ ਰਾਤ ਆ ਮੇਰੇ ਖਿਆਲ।
ਇੱਕ ਡੱਬੇ 'ਚ ਦੇ ਦਿਓ ਨਾ, ਆਪਾਂ ਤਿੰਨ ਚਾਰ ਘਰ ਇੱਧਰ।
ਯਾਰ ਗੱਲ ਸੁਣੋ, ਪਤਾ ਕੀ ਆ, ਉਹਦੇ ਚਾਰ ਚਾਰ ਪੰਜ ਘਰ ਹੈਗੇ ਆ, ਕੁਝ ਬੋਲਣਾ ਵੰਡ ਲਿਓ।
ਸਾਰੇ ਜਣੇ ਇੱਕ ਡੱਬਾ ਲੈ ਲਓ ਨਾ,
ਆ ਲੈ ਲਾ ਗੁੜੀਆ, ਲਫਾਫਾ ਲੈ ਲਾ।
ਇਹਨੂੰ ਅੱਗੇ ਲਿਆਓ ਪਹਿਲਾਂ, ਲਾਗੇ ਲਿਆਓ, ਗਾੜੀ ਨੀਵਾਂ ਜੇ ਪੈਲੀਆਂ ਇੱਧਰ ਲਾ, ਸੜਕ ਵੱਲ ਲੈ ਕੇ ਰੋਕ ਕੇ ਰੱਖੋ। ਹਾਂਜੀ ਹਾਂਜੀ।
ਪਾਣੀ ਲੈ ਲੈ ਜਲਦੀ, ਪਾਣੀ ਦੇ ਦਿਓ।
ਪਾਣੀ ਹੋਰ ਵੀ ਰੱਖ ਲਓ, ਉਹ ਵੀ ਆਉਂਦੇ ਮਗਰ। ਦੱਸ ਦਿਓ ਪਿੰਡ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਤਾਰਾ ਸਿੰਘ ਜੀ। ਆਪਾਂ ਡੇਰਿਆਂ ਤੇ ਰਹਿੰਦੇ ਆ। ਬਹੁਤ ਮਤਲਬ ਇੱਧਰ ਅੱਜ ਪਾਣੀ ਥੋੜਾ ਘੱਟ ਹੋਇਆ, ਕੱਲ ਤੇ ਬਹੁਤ ਜ਼ਿਆਦਾ ਪਾਣੀ ਸੀ, 7-8 ਫੁੱਟ ਪਾਣੀ ਸੀ। ਤੇ ਸਾਡੇ ਕੋਲ ਨਾ ਕੋਈ ਹੁਣ ਤੱਕ ਪਾਣੀ ਪਹੁੰਚਾ ਨਾ ਰਾਸ਼ਨ। ਤੇ ਭਾਜੀ ਅਨਮੋਲ ਭਾਜੀ ਹੁਣੀ ਹੁਣ ਆਏ ਸਾਡੇ ਕੋਲ, ਇਹਨਾਂ ਨਾਲ ਅਪਰੋਚ ਹੋਈ ਤੇ ਹੁਣ ਸਾਡੇ ਵਾਸਤੇ ਸਾਰੇ ਬੱਚਿਆਂ ਨੂੰ ਜਿਹਨੂੰ ਤਰਪਾਲ ਦੀ ਲੋੜ ਆ, ਫਿਰ ਪਾਣੀ ਦੀ, ਆਪਣਾ ਸਾਰਾ ਕੁਝ ਇਹਨਾਂ ਦਿੱਤਾ ਜੀ ਆਣ ਕੇ।
ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ।
ਦਿਨ ਹੋ ਗਏ ਇੱਥੇ ਪਾਣੀ ਆਏ ਨੂੰ?
ਇਹਨੂੰ ਮੁੰਡੇ ਨੂੰ ਦੇ ਦਿਓ ਭਾਈ, ਨਹੀਂ ਇੱਕ ਇਹਨਾਂ ਨੂੰ ਵੀ ਦੇ ਦਿਓ ਇੱਕ ਦੇ ਦਿਓ। ਚਲੋ ਬਸ।
ਚਲੋ ਜਾਓ।
ਹੋਰ ਤਾਂ ਨਹੀਂ ਚਾਹੀਦੀ ਸੀ ਇਹਨੂੰ?
ਬਸ ਬਸ, ਚਾਹੀਦੀ ਨਹੀਂ ਨਹੀਂ।